ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਲੈ ਵੀ P B zero ਤਿੰਨ ਕਾਰ ਬਾਜ਼ਾਰ ਦੇ ਉੱਤੇ ਤੁਹਾਡੇ ਵਾਸਤੇ ਨਾ ਆਲਟੋ ਲਿਆਂਦੀ ਆ। ਲੈ ਵੀ ਹੁਣ ਤੁਸੀਂ ਮਿੱਤਰੋ ਇਹ ਸੋਚਦੇ ਹੋਵੋਗੇ ਵੀ ਮਾਡਲ ਉੱਚਾ, ਅਲਾਏ ਲੂਏ ਲੱਗੇ ਵੇ ਆ, ਟਾਇਰ ਅਲਾਏ ਸੋਹਣੇ ਆ ਗੱਡੀ ਨੂੰ, ਉੱਚੇ ਮਾਡਲ ਦੀ ਆ ਤੇ ਦੂਜੇ ਨਾਂ ਦੀ ਆ, ਵੀ ਰੇਟ ਯਾਰ ਬਾਹਲਾ ਹੋਊਗਾ। ਬਾਈ ਰੇਟ ਤੁਹਾਨੂੰ ਬਿਲਕੁਲ ਛੋਟਾ ਜਿਹਾ ਦੇ ਦਿਆਂਗੇ ਆਪਾਂ। ਤੇ ਗੁਰਭੇਜ ਵੀਰੇ ਇੱਧਰ ਦੀ ਆ ਜਾ ਮਾੜਾ ਜਿਹਾ, ਰੋਡ ਵਗਦਾ, ਇੱਧਰ ਆ ਜਾ। ਆਹ ਮਸ਼ੀਨਾਂ ਮਸ਼ੂਨਾਂ ਲੰਘਦੀਆਂ, ਧਿਆਨ ਰੱਖਿਆ ਕਰ ਤੂੰ ਆਪਦਾ। ਲੈ ਵੀ ਅੰਦਰ ਬਾਹਰ ਮਰਵਾਈ ਕਰਾਂ ਨਿਗਾ, ਗੱਡੀ ਜਮਾਂ ਲਿਸ਼ਕਾ ਮਾਰਦੀ ਆ। ਇਹ ਪਹਿਲੀ ਨੰਬਰ ਤੇ ਤਰ੍ਹਾਂ ਗੁਰਭੇਜ ਵੀਰੇ ਇੰਟੀਰੀਅਰ ਤੇ ਮਰਾ ਕਰਾਂ ਨਿਗਾ, ਟਿਕਾ ਕੇ ਗੱਡੀ ਦਿਖਾਉਣੀ ਆ। ਇੰਟੀਰੀਅਰ ਬਿਲਕੁਲ ਸਾਫ਼ ਸੁਥਰਾ, ਕਿਤੇ ਸ਼ੌਂਕੀ ਬੰਦੇ ਕੋਲੇ ਗੱਡੀ ਸੀ ਬਾਈ ਜੀ। ਆ ਨਾ ਵਿੱਚ ਲਾਈਟਾਂ ਜੀਆਂ ਲਵਾਈ ਬੈਠਾ ਨੀਲੀਆਂ ਜੀਆਂ, ਦਿਖਾ ਦੀ ਗੁਰਭੇਜ ਟਿਕਾ ਕੇ। ਸੀਟ ਕਵਰ ਜਮਾਂ ਨਵੇਂ ਆ ਤੇ ਰੇਟ ਤੁਹਾਨੂੰ ਜਮਾਂ ਜਾਇਜ਼ ਦੇ ਦੇਣਾ ਇਹਦਾ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਸਾਰੀ ਵੀਡੀਓ ਦੇਖ ਲਿਆ ਕਰੋ ਮੇਰਾ ਵੀਰ, ਫੇਰ ਫੋਨ ਕਾਲ ਕਰਿਆ ਕਰੋ, ਪੇਜ ਨੂੰ ਫੋਲੋ ਕਰ ਲਿਓ, Punjab Toor ਨੂੰ ਇੰਸਟਾਗ੍ਰਾਮ, ਯੂਟਿਊਬ ਤੇ ਫੇਸਬੁੱਕ ਤੇ ਸਪੋਰਟ ਕਰਿਆ ਕਰੋ ਮੇਰਾ ਵੀਰ। ਵੀਡੀਓ ਬੁਡੀਓ ਨਾ ਆਪਣੀਆਂ ਦੱਬ ਕੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਭਾਈਆਂ ਸਿਰ ਧੀਆਂ। ਲੈ ਵੀ ਆਹਾ ਹਾ, ਕੀ ਬਾਤਾਂ, ਟਿਕਾ ਕੇ ਦਿਖਾਈ ਕਰਾ ਸਲੋ ਮੋਸ਼ਨ ਤੇ। ਜਮਾ ਗੋਡੇ ਪਿੱਲਰਾਂ ਦੀ ਸੀਲਡ ਆ, ਸਾਰੀ ਗੱਡੀ ਓਰੀਜਨਲ ਆ, ਮਾੜੀ ਮੋਟੀ ਟੱਚਿੰਗ ਆ ਗਈ ਪੇਂਟ ਦੇ ਵਿੱਚ। ਇੰਜਣ ਦਾ ਜਮਾ ਸੁੱਕਾ ਬਾਈ ਜੀ, ਕਿਤੋਂ ਲੀਕਿੰਗ ਸ਼ੀਕਿੰਗ ਨਹੀਂ, ਪਿਓਰ ਪੈਟਰੋਲ, ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਨਾਂ ਦੀ। ਲੈ ਵੀ ਗੁਰਭੇਜ ਇੱਕ ਛੋਟੀ ਜਿਹੀ ਚੀਜ਼ ਰਹਿ ਗਈ ਹੈ ਜਿਹੜੀ ਆਪਾਂ ਗੱਡੀ ਦੀ ਦਿਖਾਉਣੀ ਸੀਗੀ। ਲੈ ਵੀ ਮਿੱਤਰੋ ਇਹ ਜਿਹੜੀ ਚੱਲੀ ਆ ਨਾ, ਇਹ ਐ ਮੰਨ ਲਓ ਵੀ ਓਰੀਜਨਲ ਹੀ ਚੱਲੀ ਹੈਗੀ, ਪਝੱਤਰ ਹਜ਼ਾਰ ਚੱਲੀ ਵੀ ਆ। ਇੱਕ ਆਈਡੀਆ ਜਿਹਾ ਲਾਇਆ ਆਪਾਂ, ਬਾਕੀ ਮੀਟਰ ਹਜੇ ਚੈੱਕ ਨਹੀਂ ਕਰਿਆਗਾ। ਸੱਤਰ ਪਝੱਤਰ ਹਜ਼ਾਰ ਚੱਲੀ ਰੱਖ ਲਓ ਓਰੀਜਨਲ। ਆਲਟੋ ਅੱਠ ਸੌ ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਨਾਂ ਦੀ, ਪੀ ਬੀ ਦਸ Ludhiana ਨੰਬਰ। ਅਲਾਏ ਟਾਇਰ ਜਿਹੜੇ ਬੰਦੇ ਨੇ ਲਵਾਏ ਸੀ ਨਾ, ਜਮਾ ਨਵੇਂ ਲਵਾਏ ਸੀਗੇ, ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਹਾਲਤ ਪਈ ਆ। ਲੈ ਵੀ ਛੱਤ ਤੇ ਮਰਾਦੀ ਕਰਾਂ ਨਿਗਾ, ਗੱਡੀ ਬਾਹਲੀ ਸੋਹਣੀ ਹੈਗੀ। ਤੇ ਕਈ ਵੀਰ ਇਹ ਸੋਚਦੇ ਹੈਗੇ ਵੀ ਯਾਰ ਮਾਡਲ ਉੱਚਾ ਤੇ ਰੇਟ ਬਾਹਲਾ ਹੋਊਗਾ। ਰੇਟ ਬਿਲਕੁਲ ਇਹ ਗੱਡੀ ਦਾ ਜਾਇਜ਼ ਆ ਮਿੱਤਰੋ। ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਨਾਂ ਦੀ ਆ, ਰੰਗ ਪੇਂਟ ਦੀ ਓਰੀਜਨਲ ਆ ਗਈ। ਓਨਲੀ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ। ਜਿਹੜਾ ਬੰਦਾ ਪੰਜਾਹ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਚਾਹੇ ਗਰੁੱਪ 'ਚ ਕਰਦੇ ਚਾਹੇ ਇਕੱਲੇ ਇਕੱਲੇ ਬੰਦੇ ਨੂੰ ਕਰਦੇ, ਉਹਦੇ ਵਾਸਤੇ ਪੰਜ ਹਜ਼ਾਰ ਦਾ ਆਫਰ ਆ। ਦੋ ਲੱਖ ਤੇ ਚਾਲੀ ਹਜ਼ਾਰ ਦੀ ਰਹਿ ਗਈ ਹੈ। ਦੋ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚੋਂ ਵੀ ਖੁੱਲਾ ਡੁੱਲਾ ਮਾਨਤਾਨ ਕਰਾਂਗੇ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।